ਕੀ ਆਉਂਦਾ ਮੁੰਡੇ ਕੰਮ।
ਉਹ ਵੇ, ਉਹ ਕਰਤਾ ਕਾਂਡ ਉਹਨੇ।
ਚੱਕ ਦੇਂਗੇ ਫੱਟੇ।
ਫੱਟੇ ਚੱਕ ਦੇਂਗੇ।
ਓਕੇ।
ਓਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar29 ਵਾਲੇ ਤੇ। ਤੇ ਅੱਜ ਦਿਨੇ ਵੀਡੀਓ ਨਹੀਂ ਸ਼ੂਟ ਹੋਈ, ਹੁਣ ਆਏ ਸੀ ਖੇਤ, 26 ਦੀ ਪਨੀਰੀ ਬੀਜਦੇ ਆ। ਕਿਆਰੀਆਂ ਆਪਣੀਆਂ ਤਿਆਰ ਕੀਤੀਆਂ ਪਈਆਂ, ਆਪਾਂ ਛਿੱਟਾ ਹੀ ਦੇਣਾ। ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਬਈ, ਛੱਡਤਾ ਪਾਣੀ, ਮੁੰਡੇ ਕੰਮ ਖਿੱਚੀ ਆਉਂਦੇ ਆ। ਸਾਥੀ ਵੀ ਆਪਣੇ ਆ ਗਏ, ਪਨੀਰੀ ਪੱਟੀ ਆਉਂਦੇ ਆ। ਇਹ ਵੀ ਝੋਟੇ ਖਿੱਚੀ ਆਉਂਦੇ ਆ ਕੰਮ। ਇੱਧਰ ਆਪਾਂ ਵੀ ਅੱਜ ਆਹ ਦੋ ਕਿਆਰੇ ਬੀਜ ਦੇਣੇ ਆ, ਇਹ 'ਚ ਫੇਰ ਛਿੱਟਾ ਦੇਵਾਂਗੇ। ਆਓ ਵੀ ਮਿੱਤਰੋ, ਆਪਾਂ ਚੱਲੇ ਦੂਜੇ ਖੇਤ ਮੋਟਰਾਂ ਪੈਂਦੀਆਂ ਕਰਨ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ। ਉੱਥੇ ਤਾਂ ਸਾਥੀਆਂ ਨੇ ਝੋਨਾ ਨਿਬੇੜਤਾ। ਆਹ ਤੇ ਤੇਰੇ ਮੂਹਰੇ ਪਈ। ਵਾਹ, ਆਹੀ ਸਹੀ ਆ, ਹੈ ਤਾਂ ਹੈਗੀ ਆ। ਉਹ ਵੀ ਮਿੱਤਰੋ, ਆ ਗਏ ਸੀ ਮੋਟਰ ਤੇ, ਚੋਬਰ ਆਪਣਾ ਮਾਰ ਕੇ ਆਇਆ ਗੇੜਾ, ਪਾਣੀ ਕਰਤਾ ਪੈਂਦਾ। ਆ ਆਪਣੇ ਵਾਹਣ ਚ ਨਿਬੜ ਗਿਆ ਸੀ ਕੰਮ ਆਪਣਾ, ਲੱਗ ਗਏ ਇੱਧਰ ਸਾਰੇ ਕਿਆਰੇ ਤੇ ਮਿਲਦੇ ਆ ਤੁਹਾਨੂੰ ਦੂਜੇ ਖੇਤ ਜਾ ਕੇ, ਉੱਥੇ ਕਰਦੇ ਆ ਪਾਣੀ ਸੈੱਟ। ਉਹ ਬਈ ਮਿੱਤਰੋ, ਦੂਜੀ ਮੋਟਰ ਤੇ ਆ ਗਏ ਕਹਿੰਦੇ ਮੁੰਡੇ, ਕਰਦੇ ਆ ਇਹਦਾ ਪਾਣੀ ਸੈੱਟ। ਦਿਖਾਉਨੇ ਆ, ਆਹ ਵੀ ਆਪਣੇ ਕਿਆਰੇ ਹੋ ਗਏ ਜੀ ਓਕੇ, ਚੱਲ ਪਿਆ ਇਹਦਾ ਝੋਨਾ, ਦਵਾਈ ਪਾਤੀ ਇਹ ਤੇ ਓਕੇ ਕਰਤਾ ਮੁੰਡਿਆਂ ਨੇ। ਮੁੰਡੇ ਕਹਿੰਦੇ ਤਿਹਾਏ ਮਰੇ ਪਏ ਆ, ਪਾਣੀ ਤੇ ਐਂ ਡਿੱਗਦੇ ਜਿਵੇਂ ਕਬੂਤਰ ਬਾਜੀ ਤੋਂ ਉੱਡ ਕੇ ਡਿੱਗਦਾ। ਆਓ ਬਈ ਮਿੱਤਰੋ, ਆ ਗਏ ਪਿੰਡ ਆਪਾਂ, ਪਨੀਰੀ ਲੱਗ ਗਏ ਛਿੱਟਾ ਦੇਣ। ਚੋਬਰ ਖਿੱਚੀ ਆਉਂਦਾ ਕੰਮ ਉਧਰ, ਛਿੱਟਾ ਦੇਈ ਆਉਂਦਾ। ਤੇ ਮੁੰਡੇ ਬੱਦਲ ਵੀ ਹੋ ਗਏ, ਇਹ ਨਾ ਹੋਵੇ ਰਾਤ ਨੂੰ ਮੀਂਹ ਆਏ ਤੇ ਪਨੀਰੀ ਵੱਟਾਂ ਟੱਪ ਜੇ। ਉਧਰ ਆਪਣੇ ਸਾਥੀ ਵੀ ਕੰਮ ਚੱਕੀ ਆਉਂਦੇ ਆ। ਇਹ ਆਂਹਦੇ ਸਾਡਾ ਬਈ ਪਨੀਰੀ 'ਚ ਜੀ ਬਾਹਲਾ ਲੱਗਦਾ। ਰਾਤ ਬਈ 9 ਵਜੇ ਠਾਏ ਇਹ ਵੀ ਆ ਜਾਓ, ਬੱਸ ਕਰੋ, ਵੱਧ ਨਾ ਪੱਟ ਲਿਓ। ਇਹ ਝੋਟੇ ਪਤਾ ਨਹੀਂ ਕੀ ਖਾ ਕੇ ਬਹਿੰਦੇ ਆ, ਉਹ ਪਿੰਡਾ ਹੀ ਵੱਢੀ ਜਾਂਦੇ ਆ ਬੈਠੇ। ਇੱਧਰ ਆਪਣੇ ਝੋਟੇ ਵੀ ਕੰਮ ਖਿੱਚੀ ਆਉਂਦੇ ਆ। ਲਓ ਬਈ ਮਿੱਤਰੋ, ਆਹ ਕਿਆਰਾ ਆਪਾਂ ਮੱਕੀ ਵਾਲੀ ਵਾਸਤੇ ਰੱਖਣਾ। ਲਓ ਜੀ ਮਿੱਤਰੋ, ਹੋ ਗਿਆ ਨੈਕਸਟ ਡੇ ਤੇ ਆਪਾਂ ਆ ਗਏ ਸੀ ਖੇਤ ਤੇ ਸਾਥੀ ਆਪਣੇ ਲੱਗ ਗਏ ਪਿੰਡ ਵਾਲੇ ਖੇਤ ਲਾਉਣ ਝੋਨਾ। ਦੋ ਕਿਆਰੇ ਲਾਤੇ ਮੁੰਡਿਆਂ ਨੇ, ਇੱਕ ਪਾਂਤ ਜੀ ਰਹਿ ਗਈ। ਖਿੱਚੀ ਆਉਂਦੇ ਆ ਮੁੰਡਿਆਂ ਨੇ, ਕਹਿੰਦੇ ਦਿਨ ਵੀ ਠੰਡਾ ਕਰਾਤਾ ਮੁੰਡੇ, ਬੱਦਲ ਵੀ ਚੜ੍ਹਿਆ ਆ ਤੇ ਇੱਧਰ ਇਹਨਾਂ ਨੇ ਵੀ ਕੰਮ ਖਿੱਚਤਾ। ਬਸ ਰਹਿ ਗਈ ਇੱਕ ਪਾਂਤ ਲਾਉਣ ਵਾਲੀ। ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ।
आ जाए तो हम गिनती कहाँ किया?
गिनती नहीं करते कितना लगाते हैं?
हाँ।
कितने दिनों का काम रह गया?
हम देख लो, काम अभी चलेगा।
चलेगा अभी? अब पूरे ओके हो गए?
हाँ, ओके।
पानी पुनी पी लिया?
पी लिया।
ਚੱਕ ਦੇਂਗੇ ਫੱਟੇ?
फट्टे चक देंगे।
ਓਕੇ।
ओके।
ਲਓ ਬਾਈ ਮਿੱਤਰੋ, ਇੱਧਰ ਆਪਣੇ ਉੱਡਣੇ ਸੱਪ ਵਾਲੇ ਭਾਜੀ ਮਿਲ ਗਏ ਰਾਹ 'ਚ ਆਪਾਂ ਨੂੰ। ਚੋਬਰ ਵੀ ਕੰਮ ਖਿੱਚੀ ਆਉਂਦੇ ਇੱਧਰ ਕੱਦੂ ਵਾਲਾ। ਉਹ ਸਾਡੇ ਚਾਚਾ ਜੀ ਬੈਠੇ ਆ ਮੋਟਰ ਤੇ।
ਆ ਵੇ।
ਇੱਧਰ ਸਾਡੇ ਬਾਈ ਜੀ ਵੀ ਆ ਗਏ। ਸੈੱਟ ਆ?
ਵਧੀਆ, ਕਿਰਪਾ ਬਾਪੂ ਦੀ।
ਓਕੇ ਚੱਲੀ ਜਾਂਦਾ ਕੰਮ?
ਜਮਾ ਵਹਿਦਾ ਵਹਿਦਾ।
ਬਾ ਚੱਕੀ ਆਉਂਦੇ ਮੁੰਡੇ ਕੰਮ।
ਆਹ ਵੇ, ਉਹ ਕਰਤਾ ਕਾਂਡ ਉਹਨੇ।
ਉਹ ਕਰਤਾ ਬਾਈ।
ਬੰਦਾ ਹੀ ਦੇਤਾ ਮੈਨੂੰ ਲੱਗਦਾ।
ਬੰਦਾ ਰਗੜਤਾ ਬਾਈ ਉਹਨੇ।
ਆ ਬਾਈ ਕੀਤਾ ਪੱਤਰਕਾਰ ਨਾਲ ਲੱਗਿਆ ਰਿਹਾ, ਇਹਦੀ ਇੰਟਰਵਿਊ ਲੈ ਟਕਾ।
ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਇੱਕ ਘੈਂਟ ਜਿਹੀ ਵੀਡੀਓ ਨਾਲ। Bye bye.